ਮੇਅਰ ਸਾਹਿਬ ਨਾਲ ਚਲੋ ਤੁਹਾਡੀ ਯਾਰੀ ਸੀ ਜਦੋਂ ਬੀਜੇਪੀ ਸੀਗੇ ਤੁਸੀਂ, ਹਨਾ, ਚਾਰ ਦੋਸਤ ਸੀਗੇ, ਹੁਣ ਦੋ ਜਣੇ ਇੱਧਰ ਰਹਿ ਗਏ, ਦੋ ਉੱਧਰ ਰਹਿ ਗਏ। ਘੁੰਮਣ ਹੱਲੇ ਵੀ ਇਕੱਠੇ ਜਾਂਦੇ ਕਿੱਦਾਂ ਅਲੱਗ-ਅਲੱਗ?
ਨਹੀਂ, ਘੁੰਮੇ ਹੀ ਨਹੀਂ ਮੁੜ ਕੇ ਤਾਂ, ਘੁੰਮਣ ਵਾਲਾ ਕੰਮ ਹੀ ਮੁੱਕ ਗਿਆ।
ਅੱਛਾ, ਇੱਕ ਲੈਗ ਪੁਲਿੰਗ ਬੜੀ ਚੱਲਦੀ ਹੈ, ਉਹ ਚਾਹੇ ਰਾਜਨੀਤੀ ਹੋਵੇ ਚਾਹੇ ਕੋਈ ਵੀ ਕੰਮ ਹੈ, ਲੱਤਾਂ ਖਿੱਚਣ ਵਾਲਾ ਕੰਮ, ਇਦਾਂ ਦਾ ਵੀ ਕਦੀ ਹੋਇਆ?
ਲੱਤਾਂ ਤੁਹਾਡੀਆਂ ਫੜੀਆਂ ਹੀ ਹੁੰਦੀਆਂ, ਮੈਂ ਲੈਗ ਪੁਲਿੰਗ ਨਹੀਂ ਹੁੰਦੀ, ਲੱਤਾਂ ਘੁੱਟ ਕੇ ਫੜੀਆਂ ਹੁੰਦੀਆਂ, ਅੱਗੇ ਜਾਵੇ ਨਾ ਬਸ, ਅੱਗੇ ਨਾ ਵਾਜੇ ਕਿਸੇ ਤਰੀਕੇ।
ਅੱਗੇ ਨਾ ਵਧੇ। ਤੁਸੀਂ ਐਜ਼ ਏ ਓਪੋਜੀਸ਼ਨ ਦੇ councillor ਹੋ, ਤੁਹਾਨੂੰ ਲੱਗਦਾ ਕਿ ਲੋਕਾਂ ਦੇ ਜਿਹੜੇ ਕੰਮ ਆ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ?
ਡੈਫੀਨੇਟਲੀ ਪਹਿਲ ਦੇ ਆਧਾਰ ਤੇ ਕਰਾਵਾਂਗੇ। ਮੈਂ ਕੋਈ ਨਵਾਂ ਪੋਲਿਟਿਕਸ ਦੇ ਵਿੱਚ ਨਹੀਂ ਆਇਆ। ਸ਼ਾਇਦ ਜਿਹੜੇ ਲੋਕ ਸਾਹਮਣੇ ਬੈਠੇ ਹੋਣਗੇ, ਸੱਤਾ ਪੱਖ 'ਚ ਬੈਠੇ ਹੋਣਗੇ, ਉਹਨਾਂ ਦੇ ਮਨ ਦੇ ਵਿੱਚ ਸ਼ਾਇਦ ਕੋਈ ਵਹਿਮ ਹੋਏਗਾ, ਮੇਰੇ ਮਨ 'ਚ ਨਹੀਂ। ਮੈਂ ਤਾਂ ਕੰਮ ਕਰਾ ਹੀ ਲੈਣੇ ਆ।
ਇੱਕ ਹੁਣ ਮੇਅਰ ਸਾਹਿਬ ਕੋਲ ਤੁਸੀਂ ਕੰਮ ਕਰਾਉਣਾ ਜਾਂ ਵਾਰਡ ਦਾ ਕਰਾਉਣਾ ਜਾਂ ਕਿਸੇ ਦਾ ਨਾ, ਲੋਕਾਂ ਦਾ ਦਿਲ ਜਿੱਤ ਗਿਆ, ਮੇਰਾ ਏਦਾਂ ਕੰਮ ਕਰੋ ਜਾਂ ਯਾਰੀ ਕਹੋਗੇ?
ਦੇਖੋ, ਮੈਂ ਉਹਨਾਂ ਨੂੰ ਕਾਰਪੋਰੇਸ਼ਨ ਮਿਲ ਕੇ ਆਇਆ ਸੀਗਾ। ਉਹਨਾਂ ਨੂੰ ਜਦੋਂ ਮਿਲਣ ਗਿਆ, ਮੈਂ ਐਜ਼ ਏ councillor ਗਿਆ ਸੀ। ਐਜ਼ ਏ councillor ਉਹਨਾਂ ਨੂੰ ਕਿਹਾ ਸੀ ਮੇਰਾ ਕੰਮ ਇਹ ਜਿਹੜਾ ਹੈਗਾ ਵਾ, ਕੰਮ ਕਹਿ ਕੇ ਆਏ ਆ, ਹਾਲੇ ਹੋਇਆ ਨਹੀਂ ਹੈਗਾ।
ਮਤਲਬ ਯਾਰ ਨੇ ਯਾਰ ਦੀ ਗੱਲ ਮੋੜਤੀ ਹੈ।
ਨਹੀਂ, ਉਹਨਾਂ ਨੇ ਮੈਨੂੰ ਨਾ ਥੋੜ੍ਹਾ ਕੀਤੀ।
ਜੇ ਰਾਜਨੀਤਿਕ ਸਫ਼ਰ ਦੇ ਵਿੱਚ ਕੋਈ ਰਾਜਨੀਤਿਕ ਗੁਰੂ ਤੁਹਾਡੇ ਕੌਣ ਰਹੇ ਆ ਜਿਨ੍ਹਾਂ ਕੋਲ ਤੁਸੀਂ ਬਹੁਤ ਮੋਟੀਵੇਸ਼ਨ ਲਿੱਤੀ ਹੋਵੇ? ਕਈ ਵਾਰ ਸਲਾਹਾਂ ਵੀ ਬੰਦਾ ਲੈਂਦਾ ਕਿ ਯਾਰ ਮੈਂ ਕੰਮ ਕਰਾਂ ਨਾ ਕਰਾਂ।
ਮੇਰੇ ਪੋਲੀਟੀਕਲ ਜਿਹੜੇ ਗੁਰੂ ਰਹੇ ਨੇ, ਉਹ ਮੰਗਲ ਸੈਨ ਜੈਰਥ ਜੀ ਰਹੇ। ਪਹਿਲਾ ਚੁਣਾਵ ਜਿਹੜਾ ਹਰਦਾ, ਉਹ ਦੂਸਰਾ ਚੁਣਾਵ ਲੜਨ ਵੇਲੇ ਸੋਚਦਾ ਯਾਰ ਇੱਕ ਵਾਰੀ ਹਰੇ ਹੋਏ ਆ। ਜਿਹੜਾ ਦੂਸਰਾ ਚੁਣਾਵ ਹਰਦਾ, ਉਹ ਤੀਸਰਾ ਚੁਣਾਵ ਲੜਦਾ ਹੀ ਨਹੀਂ। ਜਿਹੜਾ ਤੀਸਰਾ ਚੁਣਾਵ ਲੜੇ ਦੋ ਹਰਨ ਤੋਂ ਬਾਅਦ, ਉਹਦੀ ਕਮਿਟਮੈਂਟ ਕਲੀਅਰ ਹੋ ਜਾਂਦੀ ਉਹਦੇ ਚੁਣਾਵ ਲੜਨ ਨਾਲ ਹੀ, ਔਰ ਫਿਰ ਨੇਚਰ ਸਪੋਰਟ ਕਰਦੀ ਹੈ। ਘੁਟਾਲਾ ਹਰ ਸੈਕਟਰ ਤੋਂ ਹੋਇਆ। ਮੈਂ ਕੁਝ ਗੱਲਾਂ ਮਤਲਬ 11 ਸਮਾਰਟ ਚੌਂਕ ਬਣਨੇ ਸੀਗੇ, ਇਨ ਕਰੋੜਸ ਪੇਮੈਂਟ ਪੇ ਹੋ ਚੁੱਕੀਆਂ, ਲੇਕਿਨ ਚੌਂਕ ਦਾ ਪੱਤਾ ਨਹੀਂ ਹਿੱਲਿਆ।
ਜੀ।
ਚੌਂਕ ਦਾ ਅੱਗੇ ਨਾਲੋਂ ਮਾੜਾ ਹਾਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੌਰਵ ਗਰੋਵਰ। ਸੋ ਜਿਵੇਂ ਤੁਹਾਨੂੰ ਪਤਾ ਹੈ, ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਨੂੰ ਜਿਹੜਾ ਰੂਬਰੂ ਕਰਵਾਉਂਦੇ ਰਹਿੰਦੇ ਆ। ਸੋ ਅੱਜ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਰਾਜੀਵ ਢਿੰਗਰਾ ਜੀ, ਜੋ ਕਿ ਗਰਾਊਂਡ ਲੈਵਲ ਤੋਂ ਉੱਠ ਕੇ ਅੱਜ ਜਿਹੜਾ ਮਿਹਨਤ ਕਰਕੇ ਪਾਰਟੀ ਦੇ ਵਿੱਚ ਲੰਬਾ ਸਮਾਂ ਜੋ ਕਿ ਭਾਜਪਾ ਦੇ ਨਾਲ ਉਹਨਾਂ ਨੇ ਗੁਜ਼ਾਰਿਆ, ਉਹਨਾਂ ਨਾਲ ਜਿਹੜੀ ਖਾਸ ਗੱਲਬਾਤ ਕਰਨ ਦੇ ਲਈ ਤੁਹਾਨੂੰ ਰੂਬਰੂ ਕਰਵਾਵਾਂਗੇ। ਸੋ ਉਹਨਾਂ ਦੇ ਜੀਵਨ ਬਾਰੇ ਔਰ ਪਾਰਟੀ ਦੇ ਨਾਲ ਜੋ ਉਹਨਾਂ ਨੇ ਹੁਣ ਤੱਕ ਸਮਾਂ ਹੰਢਾਇਆ, ਭਾਜਪਾ ਦੇ ਵਿੱਚ ਹੀ ਸ਼ੁਰੂਆਤੀ ਦੌਰ ਉਹਨਾਂ ਦਾ ਰਿਹਾ, ਔਰ ਅੱਜ ਉਹਨਾਂ ਨਾਲ ਖਾਸ ਗੱਲਬਾਤ ਕਰਨ ਦੇ ਲਈ ਉਹ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਢਿੰਗਰਾ ਸਾਹਿਬ।
ਧੰਨਵਾਦ ਜੀ, thank you so much Gaurav ji.
Dhingra ji, ਰਾਜਨੀਤਿਕ ਜੇ ਕਰੀਅਰ ਦੀ ਗੱਲ ਕਰੀਏ, ਰਾਜਨੀਤਿਕ ਸ਼ੁਰੂਆਤ ਕਿੱਦਾਂ ਹੋਈ? ਇੱਕ ਬਿਜ਼ਨਸ ਤੋਂ, ਬਿਜ਼ਨਸ ਜਿਹੜਾ ਤੁਸੀਂ ਚਲਾਉਂਦੇ ਹੋ, ਵਪਾਰ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਰਾਜਨੀਤੀ ਵਿੱਚ ਕਿੱਦਾਂ ਆਏ?
ਮੇਰਾ ਮੰਨਣਾ ਹੈ ਕਿ ਪੋਲੀਟੀਸ਼ੀਅਨ ਜਿਹੜਾ ਉਹ ਕਾਮਯਾਬ ਉਹੀ ਹੈ ਜਿਹੜਾ ਵਪਾਰੀ ਹੋਵੇ
ਜੀ।
ਕਿਉਂਕਿ ਬਹੁਤ ਸਾਲ ਪਹਿਲੇ ਜਦੋਂ ਸਾਡੇ ਰਾਸ਼ਟਰੀ ਅਧਿਅਕਸ਼ ਨਿਤਿਨ ਗਡਕਰੀ ਜੀ ਸੀਗੇ, ਉਹ ਜਲੰਧਰ ਆਏ ਸੀ ਇੱਕ ਵਾਰੀ।
ਜੀ।
ਉਹਨਾਂ ਨੇ ਸਕਾਈਲਾਰਕ ਹੋਟਲ 'ਚ ਇੱਕ ਜਦੋਂ ਕਾਰਜਕਰਤਾ ਨੂੰ ਸੰਬੋਧਿਤ ਕਰ ਰਹੇ ਸੀ, ਉਹਨਾਂ ਨੇ ਕਿਹਾ ਵੀ ਅਗਰ ਤੁਸੀਂ ਵਪਾਰ ਦੇ ਵਿੱਚ ਕਾਮਯਾਬ ਨਹੀਂ ਹੋ, ਅਗਰ ਤੁਹਾਡੇ ਕੋਲੋਂ ਵਪਾਰ ਰਾਹੀਂ ਆਪਣੇ ਘਰ ਦਾ ਪੇਟ ਪਾਲਣ ਲਈ ਵਿਵਸਥਾ ਨਹੀਂ ਹੈ, ਤਾਂ ਰਾਜਨੀਤੀ ਦੇ ਵਿੱਚ ਨਾ ਆਓ।
ਜੀ।
ਮੇਰਾ ਮੰਨਣਾ ਹੈ ਕਿ ਪਬਲਿਕ ਨੂੰ ਵੀ ਉਹਨਾਂ ਲੋਕਾਂ ਨੂੰ ਰੈਕੋਗਨਾਈਜ਼ ਕਰਨਾ ਚਾਹੀਦਾ ਜਿਨ੍ਹਾਂ ਦਾ ਵਪਾਰ ਹੈ।
ਕਿਉਂ? ਕਿਉਂਕਿ ਉਹ ਸੰਪੰਨ ਹੁੰਦੇ ਆ, ਆਪਣੇ ਵਪਾਰ ਦੇ ਵਿੱਚ ਉਹ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹੁੰਦੇ ਆ, ਔਰ ਉਹਨਾਂ ਦਾ ਜਿਹੜਾ ਮੋਟਿਵ, ਜਿਹੜਾ ਪੋਲੀਟੀਕਲੀ ਜਿਹੜਾ ਮੋਟਿਵ ਹੁੰਦਾ, ਉਹ ਬੇਸਿਕਲੀ ਉਹ ਚਾਹੁੰਦੇ ਨੇ ਵੀ ਅਸੀਂ ਸਮਾਜ ਦੇ ਵਿੱਚ ਆ ਕੇ ਕੁਝ ਕਰਕੇ ਦਿਖਾਈਏ। ਸੋ ਉਹ ਗੱਲ ਮੇਰੇ ਦਿਮਾਗ 'ਚ ਘਰ ਕਰ ਗਈ ਸੀ ਨਿਤਿਨ ਗਡਕਰੀ ਜੀ ਦੀ ਕਿ ਵਪਾਰ ਪਹਿਲੇ ਸੈੱਟ ਕਰਨਾ, ਉਸ ਤੋਂ ਬਾਅਦ ਰਾਜਨੀਤੀ।
ਤੇ ਇੱਕ ਗੱਲ ਤੁਸੀਂ ਕੀਤੀ ਵਪਾਰ ਦੇ ਨਾਲ ਨਾਲ, ਵਪਾਰ ਵੀ ਸਾਂਭਣਾ, ਲੋਕਾਂ ਲਈ ਵੀ ਲੜਨਾ, ਕਿਉਂਕਿ ਜਦੋਂ ਬੰਦਾ ਸਿਆਸਤ 'ਚ ਆਉਂਦਾ ਲੋਕਾਂ ਲਈ ਲੜਾਈ ਲੜਨੀ ਪੈਂਦੀ ਹੈ, ਪਾਰਟੀ ਲਈ ਕੰਮ ਕਰਨਾ ਪੈਂਦਾ। ਕਿਸ ਤਰੀਕੇ ਸਮਾਂ ਤੁਹਾਡੇ ਵੱਲੋਂ ਦਿੱਤਾ ਜਾਂਦਾ ਸੀ? ਇੱਕ ਕੰਬਾਈਨ ਕਿੱਦਾਂ ਕੀਤਾ ਜਾਂਦਾ ਇਸ ਚੀਜ਼ ਨੂੰ?
ਦੇਖੋ, ਐਸਾ ਹੁੰਦਾ, ਬੇਸਿਕ ਜਿਹੜਾ ਆਪਾਂ ਵਪਾਰ ਔਰ ਪੋਲਿਟਿਕਸ ਦੀ ਗੱਲ ਕਰੀਏ, it's a time management. ਤੁਸੀਂ ਟਾਈਮ ਮੈਨੇਜਮੈਂਟ ਕਰਨੀ ਹੈ। ਹੁਣ ਤੁਸੀਂ ਦੇਖੋ ਵੀ ਮੇਰੀ ਫੈਕਟਰੀ ਵੀ ਹੈ, ਮੇਰਾ ਆਫਿਸ ਵੀ ਹੈ, ਅਸੀਂ ਕੰਮ ਕਰਦੇ ਹਾਂ। ਮੈਂ ਤੁਹਾਡੇ ਕੋਲ ਇੱਕ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਕਹਿੰਦਾ, ਧੀਰੂ ਭਾਈ ਅੰਬਾਨੀ ਹੈ
ਜੀ,
ਉਹਦਾ ਕਿੱਡਾ ਲੰਬਾ ਚੌੜਾ ਵਪਾਰ ਹੈ। ਉਹ ਕਿਆ ਕਿਤੇ ਨਜ਼ਰ ਆ ਰਿਹਾ, ਕਿਤੇ ਬੈਠਾ ਨਜ਼ਰ ਆ ਰਿਹਾ? ਮੈਨੇਜਮੈਂਟ ਕਰ ਰਿਹਾ
ਜੀ।
ਮੈਨੇਜਮੈਂਟ ਹੋਏਗੀ, ਤੁਹਾਡਾ ਵਪਾਰ ਵੀ ਚੱਲੇਗਾ, ਤੁਹਾਡਾ ਤੁਸੀਂ ਰਾਜਨੀਤੀ 'ਚ ਤੁਹਾਡਾ ਜਿਹੜਾ ਸ਼ੌਂਕ ਆ ਉਹ ਵੀ ਪੂਰਾ ਹੋਏਗਾ। ਮੈਨੇਜਮੈਂਟ ਤੁਹਾਨੂੰ ਕਰਨੀ ਆਉਣੀ।
ਤੁਸੀਂ ਗੱਲ ਸ਼ੌਂਕ ਦੀ ਕੀਤੀ, ਸ਼ੌਂਕ ਪਿਆ ਕਿੱਦਾਂ, ਰਾਜਨੀਤਿਕ ਦਾ ਸ਼ੌਂਕ ਕਿੱਦਾਂ ਪਿਆ ਤੁਹਾਨੂੰ? ਕਿ ਕਿਸੇ ਨੂੰ ਕੋਈ ਹੁੰਦਾ ਨਾ ਆਈਡਲ ਹੁੰਦਾ ਇੱਕ ਬੰਦੇ ਨੂੰ ਦੇਖਿਆ ਹੁੰਦਾ ਕਿਸੇ ਲੀਡਰ ਨੂੰ, ਕਿਉਂਕਿ ਤੁਸੀਂ ਰਾਜਨੀਤੀ ਚੁਣੀ, ਕੋਈ ਬੰਦਾ ਕਿਹੜਾ ਕੰਮ 'ਚ ਹੁੰਦਾ, ਤੁਸੀਂ ਕਿੱਦਾਂ, ਤੁਹਾਨੂੰ ਸ਼ੌਂਕ ਕਿਹੜੇ ਲੀਡਰ ਨੂੰ ਦੇਖ ਕੇ ਪਿਆ ਕਿ ਮੈਂ ਇਸ ਰਾਹ ਵੱਲ ਤੁਰਨਾ?
ਐਸਾ ਨਹੀਂ ਹੁੰਦਾ। ਜਦੋਂ ਮੈਂ ਇੱਕ ਸਵੈਮ ਸੇਵਕ ਹਾਂ, 1989 ਤੋਂ ਮੈਂ ਸਵੈਮ ਸੇਵਕ ਹਾਂ, ਲਗਭਗ ਅੱਜ 33-34 ਸਾਲ ਹੋ ਗਏ ਮੈਨੂੰ ਸੰਘ ਦੀ ਸ਼ਾਖਾ 'ਤੇ ਜਾਂਦੇ। ਤੋਂ ਸਵੈਮ ਸੇਵਕ ਹੋਣ ਦੇ ਨਾਤੇ ਬਾਲ ਸਵੈਮ ਸੇਵਕ ਸੀਗੇ, ਉਹ ਕਰਦੇ ਕਰਦੇ ਇੱਕ ਵਿਚਾਰਧਾਰਾ ਨਾਲ ਜੁੜ ਗਏ।
ਜੀ।
ਜੁੜਨ ਤੋਂ ਬਾਅਦ ਵੀ 1998, 1998 'ਚ ਮੈਂ ਪਹਿਲੀ ਵਾਰੀ ਪੋਲਿੰਗ ਏਜੰਟ ਬਣਿਆ, ਜਿਹੜਾ ਅਸੀਂ ਅੰਦਰ ਬੈਠਦੇ ਹਾਂ। That time I was 17 year old. So ਜਦੋਂ ਪੋਲਿਟਿਕਸ ਹੈ, ਪੋਲਿਟਿਕਸ ਪਹਿਲੇ ਤੁਸੀਂ ਸ਼ੌਂਕ ਨਾਲ ਕਰਦੇ ਹੋ ਵੀ ਯਾਰ ਮੈਨੂੰ ਕਿਸੇ ਨਾਲ ਚਲੇ ਗਏ, ਸ਼ੌਂਕ ਨਾਲ ਚਲੇ ਗਏ, ਫਿਰ ਕੋਈ ਕੰਮ ਦੇਤਾ, ਉਹ ਸ਼ੌਂਕ ਨਾਲ ਕਰ ਲਿਆ। ਫਿਰ ਜਦੋਂ ਕਰਦੇ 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 ਫਿਰ ਤੁਸੀਂ ਸੈਲਫ ਅਸੈਸਮੈਂਟ ਵੀ, ਜੇ ਮੈਂ ਤਾਂ ਉਸ ਵਿਅਕਤੀ ਨੂੰ ਬੁੱਧੀਮਾਨ ਸਮਝਦਾ ਜਿਹੜਾ ਸੈਲਫ ਅਸੈਸਮੈਂਟ ਕਰਦਾ, ਆਪਣੀ ਅਸੈਸਮੈਂਟ ਕਰ ਲੈਂਦਾ ਹੈ ਕਿ ਇਹ ਮੈਂ ਕੀ ਕਰ ਸਕਦਾ ਹਾਂ। ਸੋ ਮੇਰੀ ਸੈਲਫ ਅਸੈਸਮੈਂਟ ਵੀ ਸੀਗੀ ਔਰ ਜਿਹੜੇ ਮੇਰੇ ਕਲੀਗ ਸੀਗੇ, ਦੋਸਤ ਸੀਗੇ, ਉਹਨਾਂ ਦੀ ਵੀ ਅਸੈਸਮੈਂਟ ਸੀਗੀ ਵੀ ਤੇਰੇ ਵਿੱਚ ਪੋਲੀਟੀਕਲ ਗੁਣ ਹੈਗੇ ਨੇ, ਤੂੰ ਅੱਗੇ ਜਾ ਸਕਦਾ।
ਜੀ,
ਸੋ ਫਿਰ ਮੈਂ ਯੁਵਾ ਮੋਰਚਾ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਵਾਰਡ ਦੇ ਵਿੱਚ ਵਾਈਸ ਪ੍ਰਧਾਨ ਬਣੇ ਯੁਵਾ ਮੋਰਚਾ 'ਚ, ਮੰਡਲ ਦੇ ਵਿੱਚ ਵਾਈਸ ਪ੍ਰਧਾਨ ਬਣੇ, ਜ਼ਿਲ੍ਹਾ ਕਾਰਜਕਾਰਨੀ ਬਣੇ, ਜ਼ਿਲ੍ਹੇ ਦੇ ਵਿੱਚ ਉਪਾਧਿਅਕਸ਼ ਬਣੇ, ਜ਼ਿਲ੍ਹਾ ਅਧਿਅਕਸ਼ ਬਣੇ, ਪ੍ਰਦੇਸ਼ ਦੇ ਸੈਕਟਰੀ ਬਣਿਆ ਯੁਵਾ ਮੋਰਚਾ ਦਾ।
ਬੜਾ ਉਸ ਵੇਲੇ ਸ਼ੌਂਕ ਹੁੰਦਾ ਨਾ ਜਦੋਂ ਨਵਾਂ ਨਵਾਂ,
ਫਿਰ ਭਾਜਪਾ 'ਚ ਐਂਟਰੀ ਹੋਈ ਮੇਰੀ, ਭਾਜਪਾ ਦਾ ਜ਼ਿਲ੍ਹਾ ਦਾ ਮਹਾਮੰਤਰੀ ਬਣਿਆ ਦੋ ਵਾਰ। ਹੁਣ ਪ੍ਰਦੇਸ਼ ਕਾਰਜਕਾਰਨੀ ਆ। ਸੋ ਫਿਰ ਆਪਣੇ ਆਪ ਇੱਕ ਸਫ਼ਰ ਚੱਲਣਾ ਸ਼ੁਰੂ ਹੋ ਜਾਂਦਾ ਔਰ ਪਾਰਟੀ ਕੰਮ ਵੀ ਉਹਨੂੰ ਦਿੰਦੀ ਰਹਿੰਦੀ ਜਿਹਨੂੰ ਪਤਾ ਵੀ ਇਹ ਕੰਮ ਕਰਨਾ ਚਾਹੁੰਦਾ ਸ਼ੌਂਕ ਨਾਲ, ਔਰ ਇਮਾਨਦਾਰੀ ਇੱਕ ਸਭ ਨਾਲੋਂ ਵੱਡਾ ਜਿਹੜਾ ਤੁਹਾਡੇ 'ਚ ਗੁਣ ਹੋਣਾ ਹੀ ਚਾਹੀਦਾ।
ਇੰਨੇ ਰੁਤਬੇ ਤੁਹਾਨੂੰ ਮਿਲੇ ਸ਼ੁਰੂਆਤੀ ਦੌਰ, ਕਈ ਲੀਡਰ ਹੁੰਦੇ ਨੇ ਕਿ ਸਮਾਂ ਦੇਖ ਕੇ ਮਤਲਬ ਜਾਂ ਕੋਈ ਉਹਨਾਂ ਨੂੰ ਅੱਗੋਂ ਓਪਰਚੁਨਿਟੀ ਦੂਜੀ ਪਾਰਟੀ ਵੱਲੋਂ ਵਧੀਆ ਮਿਲ ਜੇ ਜਾਂ ਕੋਈ ਐਜ਼ ਅੰਡਰ ਪ੍ਰੈਸ਼ਰ ਚਲੇ ਜਾਂਦੇ ਨੇ, ਕਿ ਤੁਹਾਡੇ ਤੇ ਵੀ ਕਦੀ ਇਦਾਂ ਦੀ ਗੱਲ ਆਈ ਹੈ ਜਾਂ ਤੁਹਾਡੇ ਮਨ 'ਚ ਵੀ ਹੈ ਕਿ ਮੈਂ ਆਹ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਵਾਂ?
ਤੁਸੀਂ ਦੋ ਗੱਲਾਂ ਕੀਤੀਆਂ, ਇੱਕ ਓਪਰਚੁਨਿਟੀ, ਦੂਸਰਾ ਅੰਡਰ ਪ੍ਰੈਸ਼ਰ। ਜਲੰਧਰ ਦੀ ਰਾਜਨੀਤੀ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਦੋਨੋਂ ਚੀਜ਼ਾਂ ਹੀ ਹੋ ਰਹੀਆਂ ਸੀ।
ਦੋਨੋਂ ਚੀਜ਼ਾਂ ਹੋ ਰਹੀਆਂ।
ਅੰਡਰ ਪ੍ਰੈਸ਼ਰ ਵੀ ਕੀਤਾ ਜਾ ਰਿਹਾ ਸੀਗਾ ਔਰ ਇੱਕ ਓਪਰਚੁਨਿਟੀ ਵੀ ਦਿੱਤੀ ਜਾ ਰਹੀ ਸੀਗੀ, ਲੇਕਿਨ ਵਿਚਾਰਧਾਰਾ ਤੋਂ ਵੱਡਾ ਕੁਝ ਨਹੀਂ ਹੁੰਦਾ। ਮੇਰਾ ਇਹ ਮੰਨਣਾ। ਮੈਂ ਇੱਕ ਗੱਲ ਸੋਚਦਾ ਵਿਅਕਤੀਗਤ ਰੂਪ ਦੇ ਵਿੱਚ, ਅੱਜ ਲਗਭਗ 27 ਸਾਲ ਹੋ ਗਏ ਰਾਜਨੀਤੀ ਖੇਤਰ 'ਚ ਕੰਮ ਕਰਦਿਆਂ, ਔਰ ਕੋਈ ਇੱਕ ਵਿਅਕਤੀ ਆ ਕੇ ਇਹ ਗੱਲ ਕਹਿ ਦੇਵੇ ਕਿ ਰਾਜੀਵ ਢੀਂਗਰੇ ਨੇ ਮੇਰੇ ਕੋਲੋਂ ਰੁਪਈਆ ਵੀ ਖਾਧਾ ਹੋਵੇ, ਐਸੇ ਲੋਕ ਤੁਹਾਨੂੰ ਬਹੁਤ ਮਿਲ ਜਾਣਗੇ ਜਿਹੜੇ ਕਹਿਣਗੇ ਯਾਰ ਸਾਡਾ ਰਾਜੀਵ ਢੀਂਗਰੇ ਨੇ ਬਹੁਤ ਕੰਮ ਕੀਤਾ ਸਾਡੇ ਕੋਲ, ਮਤਲਬ ਅਸੀਂ ਐਕਸਪੈਕਟ ਵੀ ਕਰਦੇ ਸੀਗੇ, ਉਹ ਉਦਾਹਰਨ ਮੈਂ ਨਹੀਂ ਦੇਣਾ ਚਾਹੁੰਦਾ, ਅਸੀਂ ਐਕਸਪੈਕਟ ਵੀ ਕਰਦੇ ਸੀਗੇ ਵੀ ਇਹ ਕੁਝ ਲਏਗਾ, ਲੇਕਿਨ ਇਹ ਵਿਅਕਤੀ ਨੇ ਅੱਜ ਤੱਕ ਸਾਡੇ ਕੋਲ ਲਿੱਤਾ ਨਹੀਂ ਜਾਂ ਕਿਸੇ ਕੋਲ ਵੀ। ਅਗਰ ਤੁਸੀਂ ਰਾਜਨੀਤੀ ਦੇ ਵਿੱਚ ਕਮਾਉਣਾ ਕੁਝ ਚਾਹੁੰਦੇ ਨਹੀਂ ਤੇ ਪਾਰਟੀ ਬਦਲਣੀ ਕਿਉਂ? ਫਿਰ ਆਪਣੀ ਵਿਚਾਰਧਾਰਾ 'ਚ ਕੰਮ ਕਰੋ ਨਾ। ਜਾਂ ਤਾਂ ਹੋਵੇ ਨਾ ਇੱਕ ਮੋਟਿਵ ਰੱਖਿਆ ਹੋਵੇ ਮੈਂ ਪੈਸਾ ਅਰਨ ਕਰਨਾ, ਜਦ ਪੈਸਾ ਹੀ ਨਹੀਂ ਅਰਨ ਕਰਨਾ ਫਿਰ ਤੁਹਾਡੀ ਪਿੱਠ ਪਿੱਛੇ ਜਾਂਦੇ ਕੋਈ ਇਹ ਕਿਉਂ ਕਹਿ ਦੇਵੇ ਵੀ ਯਾਰ ਉਹ ਦੇਖ ਦਲ ਬਦਲੂ ਗਿਆ ਜੀ। ਜਦ ਅਸੀਂ ਪੈਸਾ ਹੀ ਨਹੀਂ ਕਮਾਉਣਾ, ਜਾਂ ਤਾਂ ਹੋਵੇ ਨਾ
ਜੇ ਅਸੀਂ ਕੁਝ ਕਰਨਾ ਹੀ ਨਹੀਂ ਫਿਰ ਦਲ ਬਦਲੂ ਕਿਉਂ ਕਮਾਉਣਾ?
ਫਿਰ ਆਪਾਂ ਆਪਣੀ ਵਿਚਾਰਧਾਰਾ ਦੇ ਵਿੱਚ ਬਹੁਤ ਖੁਸ਼ ਹਾਂ ਔਰ ਬੈਸਟ ਵਿਚਾਰਧਾਰਾ ਰਾਸ਼ਟਰਵਾਦੀ ਵਿਚਾਰਧਾਰਾ ਨਾਲ ਜੁੜੇ ਹਾਂ। ਭਾਰਤੀ ਜਨਤਾ ਪਾਰਟੀ ਤੋਂ ਵੱਡਾ ਰਾਸ਼ਟਰਵਾਦੀ ਪਾਰਟੀ ਕਿਹੜੀ?
ਤੁਸੀਂ ਸੰਗਠਨ ਦੀ ਗੱਲ ਕੀਤੀ ਕਿ 17 ਸਾਲ ਦੀ ਉਮਰ ਦੇ ਵਿੱਚ ਮੈਂ ਸ਼ੁਰੂਆਤੀ ਦੌਰ ਜਿਹੜਾ ਸੰਗਠਨ ਨਾਲ, ਫਿਰ ਉਸ ਤੋਂ ਬਾਅਦ ਯੁਵਾ ਮੋਰਚਾ, ਇੰਨਾ ਕੁਝ ਪਾਰਟੀ ਨੇ ਤੁਹਾਨੂੰ ਦਿੱਤਾ। ਇਦਾਂ ਹੀ ਕਈ ਲੀਡਰਾਂ ਨੂੰ ਮਾਨ ਸਨਮਾਨ ਪਾਰਟੀ ਦਿੰਦੀ ਹੈ, ਚਾਹੇ ਉਹ ਕਿਸੇ ਪਾਰਟੀ ਨਾਲ ਵੀ ਜੁੜਿਆ ਹੋਵੇ। ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਪਾਰਟੀ ਨਾਲ ਇੰਨਾ ਸਮਾਂ ਰਹਿ ਕੇ, ਹੰਢਾ ਕੇ, ਇੰਨਾ ਕੁਝ ਮਿਲਣ ਤੋਂ ਬਾਅਦ ਵੀ ਜਿਹੜੇ ਕਈ ਲੀਡਰ ਛੱਡ ਜਾਂਦੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਸੰਤੁਸ਼ਟੀ ਨਹੀਂ ਹੈ ਉਹਨਾਂ 'ਚ।
ਜੀ।
ਇੱਕ ਪੰਜਾਬੀ ਦੀ ਕਹਾਵਤ ਹੈ, ਢਿੱਡ ਨਾ ਭਰਨਾ, ਨੀਅਤ ਨਾ ਭਰਨਾ। ਪੇਟ ਭਰ ਜਾਣਾ, ਨੀਅਤ ਨਾ ਭਰਨਾ।
ਬਿਲਕੁਲ।
ਮੇਰਾ ਮੰਨਣਾ ਜਦੋਂ ਪਾਰਟੀ ਅੱਜ ਰਾਜੀਵ ਢੀਂਗਰਾ ਜੇ ਕੁਛ ਅੱਜ ਕਿਸੇ ਜਗ੍ਹਾ ਦੇ ਉੱਤੇ ਕਿਸੇ ਕੋਈ ਲੋਕ ਜਾਣਦੇ ਨੇ ਤੇ ਉਹਦਾ ਮੇਨ ਕਾਰਨ ਹੈ ਇਹ ਭਾਰਤੀ ਜਨਤਾ ਪਾਰਟੀ।
ਜੀ।
ਮੈਂ I am nothing, party ਕਰਕੇ ਮੈਂ ਅੱਜ ਇਸ ਰੁਤਬੇ ਤੇ ਹਾਂ। ਔਰ ਜੋ ਲੋਕ ਬਹੁਤ ਕੁਝ ਲੈ ਕੇ ਵੀ ਪਾਰਟੀਆਂ ਬਦਲ ਜਾਂਦੇ ਨੇ, ਮੇਰਾ ਮੰਨਣਾ ਹੈ ਕਿ ਉਹਨਾਂ ਦੀ ਮਹੱਤਵਾਕਾਂਖਿਆ ਜਿਹੜੀ ਹੈ, ਉਹਨਾਂ ਦਾ ਜਿਹੜਾ ਉਹ ਵਿਚਾਰਧਾਰਾ ਤੋਂ ਵੱਡਾ ਹੋ ਜਾਂਦਾ, ਔਰ ਇੱਕ ਸਮਾਂ ਜਾ ਕੇ ਉਹ ਜ਼ਰੂਰ ਪਛਤਾਣਗੇ ਜਾਂ ਪਛਤਾਉਂਦੇ ਹੋਣਗੇ ਵੀ ਯਾਰ ਮੈਂ ਗਲਤੀ ਕਰ ਗਿਆ।
ਜੀ
ਤੇ ਮੈਂ ਨਾ ਗਲਤੀ ਕਰਨਾ ਚਾਹੁੰਦਾ, ਨਾ ਮੈਂ ਪਛਤਾਣਾ ਚਾਹੁੰਦਾ।